ਹੈਂ?
ਤੁਸੀਂ ਆ ਗਏ ਨਾ, ਉਹ ਕਹਿੰਦੇ ਫਤਿਹ ਡਾਂਸ ਕਰੂਗਾ।
ਮੈਨੂੰ ਦੱਸੋ, ਆਣਗੇ ਮੈਡਮ?
ਹੂੰ ਹਾਂ, ਆਣਗੇ।
ਪਰ ਆਉਂਦੇ ਤਾਂ ਨਹੀਂ ਪਏ।
ਤੇ ਲਓ ਜੀ, ਆਹ ਦੇਖੋ, ਸਾਡੀ ਡੈਕੋਰੇਸ਼ਨ ਪ੍ਰੋਪਰ ਹੋ ਚੁੱਕੀ ਹੈ। ਸਾਰਾ ਕੁਝ ਵਧੀਆ ਡੈਕੋਰੇਟ ਕੀਤਾ ਹੋਇਆ ਹਨਾ ਫਤਿਹ?
ਹੂੰ
ਹੈਂ, ਇੱਧਰ ਆਓ। ਅੱਜ ਫਤਿਹ ਮੈਨੂੰ ਕੰਪਨੀ ਦੇ ਰਿਹਾ
ਹੂੰ
ਹੈ। ਫਤਿਹ, ਗਿੱਧਾ ਪਾਓਗੇ?
ਹੂੰ ਹੂੰ ਪਾਵਾਂ
ਹੈ, ਕਿਸੇ ਦਾ ਵੀ ਕੋਈ ਬੱਚਾ ਨਾਲ ਨਹੀਂ ਆ ਰਿਹਾ, ਬਟ ਮੈਂ ਫਤਿਹ ਨੂੰ ਲੈ ਕੇ ਆਇਆ ਨਾਲ, ਕਿਉਂਕਿ ਮੈਨੂੰ ਐਸੀ ਇਹਨੇ ਘਰੇ ਬੋਰ ਹੋਣਾ।
ਪਾਵਾਂ ਪਾਵਾਂ ਕਿੱਦਾਂ ਪਾਵਾਂ?
ਫਤਿਹ ਕਹਿੰਦਾ ਮੈਂ ਗਿੱਧਾ ਪਾ ਕੇ ਦਿਖਾਵਾਂ। ਹਾਂਜੀ ਗਾਇਸ, ਆ ਦੇਖੋ, ਮੇਰੇ ਕੋਲ ਨਾ ਚੁੰਨੀ ਨਹੀਂ ਹੈਗੀ ਔਰ ਮੈਂ ਫਿਲਹਾਲ ਘਰੋਂ ਪਿੰਕ ਕਲਰ ਦੀ ਫੁਲਕਾਰੀ ਲੈ ਕੇ ਆਈ ਹਾਂ, ਕਿਉਂਕਿ ਇਹਦੇ 'ਚ ਕੋਈ ਵੀ ਕਲਰ ਨਹੀਂ ਹੈਗਾ, ਬਟ ਮੈਂ ਨੇਲ ਪੇਂਟ ਵਗੈਰਾ ਲਾ ਰੱਖੀ ਹੈ ਮਹਿਰੂਨ। ਸੋ ਦੀਦੀ ਆ ਰਿਹਾ ਚੁੰਨੀ ਲੈ ਕੇ ਮੇਰੀ, ਤੇ ਮੈਂ ਫਿਲਹਾਲ ਕੱਲੀ ਆਈ ਹਾਂ, ਕਿਉਂਕਿ ਇਸ ਵਾਰ ਸਾਰਾ ਕੁਝ ਮੈਂ ਦੇਖ ਰਹੀ ਹਾਂ। ਤੇ ਮੈਂ ਆ ਕੇ ਹਾਲ ਵਗੈਰਾ ਚੈੱਕ ਕਰਨਾ ਸੀਗਾ ਕਿ ਰੈਡੀ ਹੈ ਕਿ ਨਹੀਂ ਰੈਡੀ। ਅਜੇ ਕੋਈ ਵੀ ਨਹੀਂ ਆਇਆ, ਪੂਰਾ ਹਾਲ ਖਾਲੀ ਪਿਆ, ਬਟ ਮੈਂ ਰਸਤੇ 'ਚ ਆਉਂਦਿਆਂ ਨੂੰ ਇੱਕ ਦੋ ਨੂੰ ਕਾਲ ਕਰਤੀ ਹੈ, ਉਹ ਆ ਰਹੇ ਨੇ। ਤੇ ਇਸ ਵਾਰ ਮੈਂ ਬਿਲਕੁਲ ਸਿੰਪਲ ਲੁੱਕ ਰੱਖੀ ਹੈ, ਕੁਛ ਵੀ ਨਹੀਂ, ਨਾ ਮੈਂ ਨੈਕ 'ਚ ਪਾਇਆ, ਕੰਨਾਂ 'ਚ ਮੈਂ ਬਿਲਕੁਲ ਛੋਟੇ ਛੋਟੇ ਜਿਹੇ ਪਾਏ ਹੋਏ ਆ, because heavy heavy.
ਅੰਮਾ, ਸ਼ਵੀ ਜੈਨ ਦਾ ਮੈਸੇਜ ਆਈ ਜਾਂਦੇ ਨੇ, ਸ਼ਵੀ ਜੈਨ।
ਹਾਂਜੀ, ਹੂੰ ਮੈਸੇਜ ਆਈ ਜਾਂਦੇ ਆ, ਕੋਈ ਗੱਲ ਨਹੀਂ, ਆਈ ਜਾਣ ਦਿਓ। ਉਹ ਸਾਰਿਆਂ ਦੇ ਸਨੈਪਚੈਟ ਸਟ੍ਰੀਕਸ ਮੈਂ ਭੇਜ ਰਹੀ ਹਾਂ ਨਾ, ਉਹ ਸਾਰੇ ਹੁਣ ਦੇਖ ਰਹੇ ਆ। ਸੋ ਮਹਿੰਦੀ ਵੀ ਮੈਂ ਬਿਲਕੁਲ ਸਿੰਪਲ ਜਿਹੀ ਲਾਈ ਹੈ। ਫਤਿਹ, ਮੰਮਾ ਦੀ ਮਹਿੰਦੀ ਦਿਖਾਓ।
ਉਧਰ
ਸਭ ਤੋਂ ਵੱਧ ਅੱਜ ਡਾਂਸ ਕਰਨਾ ਫਤਿਹ ਨੇ, ਹਨਾ? ਕੀ ਹੋ ਰਿਹਾ? ਹੂੰ
ਰੋਟੀ ਪਕਾ ਰਹੇ, ਰੋਟੀ ਰੋਟੀ ਪਕਾ ਰਹੇ।
ਰੋਟੀ ਇਹਦੇ ਤੇ ਰੋਟੀ ਨਹੀਂ ਪਕਾਉਂਦੇ, ਇਹ ਤੇ ਪੂਣੀਆਂ ਵੱਟਦੇ ਹੁੰਦੇ ਨੇ।
ਰੋਟੀ ਦਾ ਪੂਰਾ ਇਹਦੇ।
ਜਿੱਦਾਂ ਆਪਾਂ ਦਰੀਆਂ ਚਾਦਰਾਂ ਨਹੀਂ ਬਣਾਉਂਦੇ ਹੈਗੇ, ਉਹ ਇਹਦੇ ਤੇ ਬਣਦੀਆਂ ਹੁੰਦੀਆਂ।
ਅੱਛਾ, ਉਹ ਉਹ ਇਹ ਗਾਂਧੀ ਨੇ ਵੀ ਦਿੱਤਾ ਹੁੰਦਾ, ਗਾਂਧੀ ਨੇ।
ਹਾਂ,
ਇਹ ਦੇਖੋ, ਰੋਟੀ ਬਣ ਸਕਦੀ ਹੈ। ਆਪਾਂ ਪਹਿਲਾਂ ਰੋਟੀ ਲੈਣੀ ਹੈ, ਥੱਲੇ ਮਾੜੀ ਜਿਹੀ ਅੱਗ ਲਾ ਦਿਓ, ਜਿ- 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 ਜਿਹੜੀ ਸ਼ੇਪ ਦਾ ਹੈਗਾ ਉਹ ਉਹ ਸ਼ੇਪ ਚੱਟ ਹੈ ਤੇ ਪੂਰਾ ਲਾ ਦਿਓ, ਫਿਰ ਐਂ ਘੁਮਾ ਦਿਓ, ਅੱਗ ਨਾਲ ਹੀ ਸਾਰਾ ਪੱਕ ਜੂਗਾ।
ਹੂੰ ਅੱਛਾ, ਠੀਕ ਹੈ। ਗਗਨ ਮੈਡਮ, ਤੁਸੀਂ ਪਹੁੰਚ ਗਏ, ਤੁਸੀਂ ਪਹੁੰਚ ਗਏ। ਤੇ ਇਸ ਵਾਰ ਤਾਂ ਮੈਂ ਕਹਿੰਦੀ ਕਿ ਕਮਾਲ ਹੀ ਹੋ ਗਈ ਹੈ। ਸਭ ਤੋਂ ਪਹਿਲਾਂ ਮੈਂ ਪਹੁੰਚੀ ਹਾਂ, ਰਾਈਟ ਗਿਆਰਾਂ ਵੱਜ ਕੇ ਦਸ ਮਿੰਟ ਤੇ ਮੈਂ ਇੱਥੇ ਪਹੁੰਚ ਗਈ ਸੀਗੀ, ਕਿਉਂਕਿ ਮੈਂ ਸਭ ਨੂੰ ਸ਼ਾਰਪ ਟਾਈਮ ਦਿੱਤਾ ਸੀਗਾ ਕਿ ਲਾਸਟ ਸਵਾ ਗਿਆਰਾਂ ਤੋਂ ਸਾਢੇ ਗਿਆਰਾਂ ਦੇ ਵਿੱਚ ਤੁਸੀਂ ਸਾਰਿਆਂ ਨੇ ਪਹੁੰਚ ਜਾਣਾ। ਤੇ ਮੈਨੂੰ ਸਾਰੇ ਫੋਨ ਕਰਦੇ ਪਏ ਕਿ ਤੁਸੀਂ ਆ ਗਏ, ਤੁਸੀਂ ਆ ਗਏ, ਤੁਸੀਂ ਆ ਗਏ, ਤੇ ਮੈਨੂੰ ਕਾਹਲੀ ਹੋ ਰਹੀ ਹੈ ਕਿ ਤੁਸੀਂ ਵੀ ਆ ਜਾਓ। ਵੈਸੇ ਗਾਇਜ਼, ਮੈਨੂੰ ਦੱਸਿਓ ਕਿ ਮੈਨੂੰ ਮਤਲਬ ਇਹਦੇ ਨਾਲ ਪਹਿਲਾਂ ਮੈਂ ਮਹਿਰੂਨ ਦੁਪੱਟਾ ਲਿਆ ਸੀਗਾ, ਤਾਂ ਕਰਕੇ ਲੱਗਦਾ ਕਿ ਸ਼ਾਇਦ ਮਹਿਰੂਨ ਹੀ ਇਹਦੇ ਵਾਸਤੇ ਬਣਿਆ। ਤੇ ਪਹਿਲਾਂ ਤਾਂ ਸਭ ਤੋਂ ਤੁਸੀਂ ਮੈਨੂੰ ਇਹ ਦੱਸਿਓ ਕਿ ਮੈਂ ਪਤਲੀ ਲੱਗ ਰਹੀ ਹਾਂ? ਮਤਲਬ ਮੈਨੂੰ ਮੈਂ ਆਪਣੇ ਆਪ ਨੂੰ ਲੱਗ ਰਹੀ ਹਾਂ। ਤੇ ਆਹ ਪਿੰਕ ਵੀ ਇਹਦੇ ਨਾਲ ਸਹੀ ਲੱਗ ਰਿਹਾ। ਤੇ ਸੋਨੂ ਦੀਦੀ ਹੁਰੀ ਚੱਲ ਪਏ, ਤੇ ਅਮਨ ਦੀਦੀ ਹੋਰਾਂ ਨੇ ਮੈਂ ਤੁਹਾਨੂੰ ਦੱਸਿਆ ਸੀਗਾ ਹਨਾ ਕਿ ਉਹਨਾਂ ਨੇ ਆਉਣਾ ਨਹੀਂ ਹੈਗਾ, ਤੇ ਬਸ ਉਹ ਮੇਰਾ ਦੁਪੱਟਾ ਵਗੈਰਾ ਲੈ ਕੇ ਆ ਰਹੇ ਆ, ਤੇ ਫਿਰ ਮੈਂ ਉਹ ਦੁਪੱਟਾ ਲੈਂਦੀ ਹਾਂ ਨਾਲ। ਤੇ ਨੈਕ 'ਚ ਮੇਰੀ ਪਾਉਣ ਦੀ ਕੁਛ ਵੀ ਇਸ ਵਾਰ ਸਲਾਹ ਬਣ ਨਹੀਂ ਰਹੀ। ਵੈਸੇ ਮੈਂ ਸੈੱਟ ਮੰਗਵਾ ਤਾਂ ਲਿਆ ਦੀਦੀ ਤੋਂ, ਪਰ ਮੇਰੀ ਕੋਈ ਸਲਾਹ ਹੈ ਨਹੀਂ ਕਿ ਮੈਂ ਸੈੱਟ ਪਾਵਾਂਗੀ। ਕੱਲ੍ਹ ਫਤਿਹ ਦਾ ਦਿਲ ਨਹੀਂ ਲੱਗਿਆ, ਮੈਂ ਬਾਜ਼ਾਰ ਗਈ ਸੀਗਾ, ਫਤਿਹ ਨੇ ਰੋਟੀ ਵੀ ਨਹੀਂ ਖਾਈ ਮੇਰੇ ਆਉਣ ਤੋਂ ਪਹਿਲਾਂ।
ਮੈਂ ਔਨ ਕਰਕੇ ਰੱਖਿਆ।
ਆ ਜੀ, ਸ਼ੁਕਰ ਹੈ ਆ ਗਏ ਤੁਸੀਂ, ਸ਼ੁਕਰ ਹੈ, ਸੋਹਣਾ ਲੱਗ ਰਿਹਾ।
<laughs>
ਹਾਂਜੀ, ਇਸ ਬੰਦੇ ਨੂੰ ਫਿਰ ਤੁਸੀਂ ਫਤਿਹ ਕੈਮਰੇ ਸਾਹਮਣੇ ਲੈਣਾ, ਬਾਕੀ ਸਾਰਿਆਂ ਨੂੰ ਖੁੱਲੀ ਛੁੱਟੀ ਹੈ।
ਆ ਗਏ ਸਾਰੇ।
ਦੋਨਾਂ ਨੇ ਲੈਣੀ ਆ ਫਿਰ।
ਮੈਂ ਤੁਹਾਡਾ welcome ਕਰਨ ਲਈ ਆਈ ਹਾਂ।
ਵਿੱਚ ਤੂੰ ਰਗੜਿਆ ਜਾਏਗਾ।
ਵਧੀਆ।
ਇਹ ਹੈਗੀ ਸਾਡੀ Manju madam, dance teacher.
Yes.
ਦੇਖ ਲਓ, ਅਸੀਂ ਇਕੱਠੇ ਰਹਿੰਦੇ ਹਾਂ, ਇਹ ਨਹੀਂ ਪਤਾ ਵੀ ਡਾਂਸ ਟੀਚਰ। ਇਹ ਹੈਗੇ ਡਾਂਸ ਟੀਚਰ ਤੇ ਅੱਜ ਸਭ ਤੋਂ ਵੱਡਾ ਡਾਂਸ ਇਹਨਾਂ ਕੋਲ ਕਰਾਉਣਾ।
ਸਾਰੇ ਸਕੂਲ ਵਿੱਚ।
ਠੀਕ ਹੈ ਹਨਾ ਡਿੰਪਲ?
ਠੀਕ ਹੈ।
ਡਾਂਸ ਇਹਨਾਂ ਕੋਲੋਂ ਕਰਾਉਣਾ ਅੱਜ ਸਭ ਤੋਂ।
ਹਾਂ, ਲੀੜੇ ਕਰਨਗੇ, ਅਸੀਂ ਫੋਲੋ ਕਰਾਂਗੇ।
ਓਕੇ।
ਹਾਂ, ਸਹੀ ਗੱਲ ਹੈ। ਚਲੋ ਮੈਡਮ, ਤੁਸੀਂ ਸਟੈਪ ਸਿਖਾਓ ਹੁਣ।
ਹਾਂਜੀ, ਚਲੋ।
ਠੀਕ ਹੈ। ਲੁੱਕ ਪੂਰੀ ਪੰਜਾਬੀ ਲੁੱਕ ਹੈ, ਪੂਰੀ ਘੈਂਟ ਲੱਗ ਰਹੀ ਹੈ।
ਅੱਛਾ ਜੀ, thank you.
ਹਾਂ। ਅਜੇ ਬਾਕੀ ਬੰਦੇ ਸਾਰੇ ਮੈਨੂੰ ਫੋਨ ਕਰਕੇ ਪੁੱਛਿਆ, ਤੁਸੀਂ ਆ ਗਏ, ਤੁਸੀਂ ਆ ਗਏ?
ਆਪ ਅਕੇਲੇ ਆਏ ਹੋ?
ਮੈਂ ਕਿਹਾ ਮੈਂ ਤਾਂ ਚੱਲਣੀ ਹਾਂ ਚਾਹੁੰਦੇ ਹੁਣ ਵੀ ਇੱਧਰ ਕੋਈ ਗੱਲ ਨਹੀਂ।
ਅੱਛਾ, ਠੀਕ ਹੈ, ਆਜਾ ਫਿਰ ਕਰੀਏ। ਚੱਲ ਹੁਣ ਬੰਦ ਕਰ ਦੇ।
ਇਹ ਸਾਡੀ ਇੰਗਲਿਸ਼ ਵਾਲੀ ਭੈਣ ਜੀ, ਜਿਹੜੀ ਸਭ ਤੋਂ ਇੰਪੋਰਟੈਂਟ ਹੁੰਦੀ ਸਕੂਲ।
ਹਾਈ, ਮੈਂ ਮੈਨੂੰ ਪਤਾ ਨਹੀਂ ਕਿਸ ਤਰ੍ਹਾਂ ਲੋਕ ਪਹੁੰਚੇ ਆ।
ਸੁਨੈਨਾ।
ਉਹ ਯਾਰ, ਉਹ ਤਾਂ ਬਹੁਤ ਬਿਮਾਰ ਹੈਗੀ, ਉਹ ਤਾਂ ਹਸਪੀਟਲ 'ਚ ਸੀ।
ਹਲੋ ਮਾ।
ਕੀ ਹੋ ਕਰੋ ਕਰੋ, ਡਿਸਕਸ ਕਰੋ ਹੁਣ।
ਇਹ ਕਹਿ ਰਹੇ ਨੇ।
ਇਹ ਸ਼ੁਕਰ ਮਨਾਓ ਮੇਰੀ ਬਦੌਲਤ ਤੁਸੀਂ ਰਾਈਟ ਸਾਢੇ ਗਿਆਰਾਂ ਪਹੁੰਚ ਗਏ ਹੋ, ਫਿਰ ਵੀ ਤੁਸੀਂ ਲੇਟ ਹੋ, ਪੌਣੇ ਕੁ ਬਾਰਾਂ ਹੋ ਗਏ ਨੇ। ਮੈਂ ਰਾਈਟ ਗਿਆਰਾਂ ਦਸ ਤੇ ਇੱਥੇ ਪਹੁੰਚ ਗਈ ਸੀ।
ਆਪਾਂ ਇਹਨੇ ਪਿਕਸ ਵਗੈਰਾ ਕਰਵਾ ਲੈਣੇ ਆ।
ਹੁਣ ਤੁਹਾਨੂੰ ਪਨਿਸ਼ਮੈਂਟ ਮਿਲੂਗੀ, ਤੁਹਾਨੂੰ ਪਨਿਸ਼ਮੈਂਟ ਮਿਲੂਗੀ।
ਇੰਨੀ ਕਾਹਲੀ ਸੀ ਇੰਨੀ ਕਾਹਲੀ ਕਾਹਲੀ ਸੀ ਆਣ ਦੀ?
ਕਾਹਲੀ ਸੀਗੀ ਮੈਨੂੰ ਬਹੁਤ ਜ਼ਿਆਦਾ ਆਉਂਦੀ, ਮਸਾਂ ਤੇ ਦਿਨ ਆਇਆ ਇਹ।
ਸਨੈਕਸ ਸਨੈਕਸ ਖਾਣ ਦੀ ਜਾਂ ਨੱਚਣ ਦੀ?
ਤੂੰ ਇੱਧਰ ਆ ਜਾ ਮੇਰੇ ਨਾਲ ਬੈਕ ਸਾਈਡ। ਕਿਵੇਂ? ਉਹ ਕੱਲ ਮੈਸੇਜ ਪਾਇਆ ਸੀਗਾ ਇੱਧਰ ਵਾਲੇ ਬੰਦੇ ਨੇ ਵੀ ਜਿਹੜਾ ਲੇਟ ਹੋ ਗਿਆ ਉਹਦੇ ਸਨੈਕਸ ਅਸੀਂ ਖਾਵਾਂਗੇ।
ਨੱਚਣ ਦੀ।
ਅਸੀਂ ਦੇਖੋ, ਅਸੀਂ ਆ ਗਏ ਟਾਈਮ ਤੇ।
ਅਸੀਂ ਆ ਗਏ।
ਬਸ ਠੀਕ ਹੈ, ਤੁਹਾਡੇ ਨਹੀਂ ਖਾਦੇ ਜਾਣਗੇ। ਜਿਹੜੇ ਬੰਦੇ ਲੇਟ ਆ ਰਹੇ ਨੇ ਨੋਟ ਕਰੀ ਜਾਓ, ਡਿੰਪਲ ਤੇਰਾ ਲੇਟ ਆਉਂਦਾ।
ਬਸ ਇਸ ਤੋਂ ਬਾਅਦ ਲੇਟ ਦੇਖ ਲਿਓ।
ਇੱਕ ਬੰਦਾ ਸਾਡਾ ਬਿਮਾਰ ਹੋ ਗਿਆ, ਫਿਰ ਮੈਨੂੰ ਤਾਂ ਲੱਗਦਾ ਅਸੀਂ ਮਸਾਂ ਤੇ ਬਾਰਾਂ ਤੇਰਾਂ ਬੰਦੇ ਆ ਬਸ।
ਆਉਂਦੇ ਨਹੀਂ ਫਿਰ ਆਪਕੀ ਸਿਸਟਰਸ ਵੀ ਨਹੀਂ ਆ ਰਹੀ?
ਨਹੀਂ, ਹੋ ਤਾਂ ਯਾਰ ਕਿੱਥੇ, ਉਹਨੂੰ ਪਿਕ ਭੇਜ ਦੇਣੇ ਆ।
ਉਹਨਾਂ ਨੂੰ ਵੀ ਇੰਪੋਰਟੈਂਟ ਕੰਮ ਹੈ ਘਰੇ ਬਹੁਤ ਜ਼ਿਆਦਾ ਬੁਟੀਕ ਦਾ। ਫਿਰ ਮੈਂ ਜਿੱਦ ਨਹੀਂ ਕੀਤੀ ਇਸ ਵਾਰ, ਮੈਂ ਖੁੱਲੀ ਛੁੱਟੀ ਦਿੱਤੀ। ਮੈਂ ਜਿਹਨੇ ਆਉਣਾ ਆਓ, ਜਿਹਨੇ ਨਹੀਂ ਆਉਣਾ ਨਾ ਆਓ, ਅਸੀਂ ਆਪਣੀ ਚਿੱਲ ਕਰਕੇ ਆਉਣੀ ਆ ਬਸ।
ਠੀਕ
ਆਹ ਬੰਦਾ ਲੈ ਕੇ ਆਈ ਮੈਂ ਨਾਲ, ਇਹ ਅੱਜ ਪਾਊ ਬੋਲੀ।
ਠੀਕ ਹੈ, ਆਪਾਂ ਦੋਨੋਂ ਪਾਏਂਗੇ।
ਮੈਂ ਨਹੀਂ ਬੋਲ।
ਫਤਿਹ, ਉਧਰ ਉਧਰ, ਹਾਂ ਉਧਰ ਤੁਹਾਡੇ ਡਾਂਸ ਟੀਚਰ ਕੋਲ ਜਾਓ। ਜਿਹੜਾ ਭੰਗੜਾ ਤੁਸੀਂ ਪਾਇਆ ਸੀ ਨਾ ਉਦੋਂ ਉਹ ਫੰਕਸ਼ਨ ਦੇ ਮਦਰ ਜਿਸ ਉਹੀ ਪਾਣਾ, ਠੀਕ ਹੈ? ਇਹ ਗਾਇਜ਼, ਇਹ ਮੇਰੀ ਅੰਗਰੇਜ਼ੀ ਵਾਲੀ ਮੈਡਮ ਦੀ ਚੁੰਨੀ ਆ। ਮੈਂ ਅੰਗਰੇਜ਼ੀ ਵਾਲੀ ਮੈਡਮ ਨੂੰ ਫੁਲਕਾਰੀ ਦਿੱਤੀ, ਮੈਂ ਕਿਹਾ ਫੋਟੋ ਸ਼ੂਟ ਕਰ ਲੈਣ। ਇਹ ਪਿਛਲੀ ਵਾਰੀ ਜਿਹੜਾ ਮੇਰਾ ਪਾਰਟਨਰ ਸੀਗਾ, ਬਹੁਤ ਤੁਸੀਂ ਫਨੀ ਡਾਂਸ ਕੀਤਾ ਸੀਗਾ। ਇਸ ਵਾਰ ਵੀ ਅਸੀਂ ਕਰਨਾ। ਇਹ ਆਪਣੇ ਆਪ ਨੂੰ ਇੰਟਰੋਡਿਊਸ ਆਪ ਹੀ ਕਰਨਗੇ, ਮੈਂ ਨਹੀਂ ਕਰਨਾ। ਦੱਸੋ ਜੀ
ਹੱਸ ਹੱਸ ਹੱਸ
ਤੁਹਾਡੀ ਆਪਣੀ ਕੋਈ ਪਹਿਚਾਣ ਨਹੀਂ?
ਪਿੰਡ ਚੋਂ
ਲੈ ਕਹਿੰਦੇ ਆਏ ਨਹੀਂ, ਮੈਂ ਮਰ ਜਾਂਦਾ ਤਾਂ ਕਹਿੰਦੇ ਮੇਰੇ ਨਾਲ ਹੀ ਪਹਿਚਾਣ ਆ ਮੇਰੀ। ਇਹ ਹੈਗੇ ਸਾਡੇ,
ਮੈਂ ਕਿਹਾ ਯਾਰ, ਕਾਫੀ ਲੇਟ ਹੋ ਗਏ
ਅਰੇ ਮੈਂ ਘਰੋਂ ਕਰਵਾ ਕੇ ਆਈ ਹੋਈ ਆ।
ਪਤਾ ਨਹੀਂ, ਮੈਂ ਤਾਂ ਟਾਈਮ ਸਾਰਿਆਂ ਨੂੰ ਟਾਈਮ ਦਿੱਤਾ ਸੀਗਾ, ਬਸ ਸਨੈਕਸ ਬਣਾਈ ਜਾਣੇ ਆ ਮੈਂ ਹੁਣ।
ਸਾਰੇ ਖਾ ਲਾਂਗੇ।
ਸਨੈਕਸ ਸਾਰਿਆਂ ਦੇ ਸੱਚ ਬਹੁਤ ਘੈਂਟ ਲੱਗ ਰਿਹਾ।
ਸੈਸ਼ਨ ਕਰੋ ਬਈ। ਮੈਂ ਕਿਹਾ ਯਾਰ ਪੰਜਾਬੀ ਦੀ
ਬਈ ਇਹ ਗੋਲਡ ਦਾ ਹੈ, ਉਹ ਨਕਲੀ ਨਹੀਂ ਹੈਗਾ, ਗੋਲਡ ਦਾ ਹੈ।
ਹਾਂ ਬਈ, ਮੇਰਾ ਨਾ ਸੋਰੀ ਨਹੀਂ ਜਾ
ਬਸ ਦੇਖ ਲਓ ਕਿੱਦਾਂ ਸੋਹਣੀ ਆਏਗੀ।
ਉਹਨਾਂ ਨੇ ਵੀ ਗੋਲਡ ਦਾ ਪਾਇਆ, ਚਰਨਜੀਤ ਮੈਡਮ ਨੇ ਵੀ। ਇੱਧਰ ਇਹ ਹੈਗੇ ਸਾਡੇ ਮੈਡਮ ਜਿਹੜੇ ਆਰਗੇਨਾਈਜ਼ ਕਰਦੇ ਹੁੰਦੇ ਨੇ, ਪਰ ਇਸ ਵਾਰ ਮੈਂ ਇਹਨਾਂ ਦਾ ਭਾਰ ਹੌਲਾ ਕੀਤਾ। ਮੈਂ ਕਿਹਾ ਵੀ ਮੈਂ ਤੁਹਾਡਾ ਥੋੜ੍ਹਾ ਜਿਹਾ ਭਾਰ ਵੰਡਾਵਾਂ ਇਸ ਵਾਰ। ਮੈਂ ਦੇਖ ਲਓ, ਮੈਂ ਗਿਆਰਾਂ ਵਜੇ ਆ ਕੇ ਸਾਰੀ ਚੈਕਿੰਗ ਕੀਤੀ ਕਿ ਸਾਰਾ ਕੁਝ ਠੀਕ ਹੈ ਕਿ ਨਹੀਂ ਠੀਕ।
ਠੀਕ ਹੈ।
ਦੱਸੋ ਮੈਨੂੰ ਕੀ ਟਿੱਪ ਚਾਹੀਦੀ, ਮੈਨੂੰ ਇਹੀ ਹੁੰਦਾ ਨਹੀਂ।
ਫਿਰ ਇਹੀ ਹੁੰਦਾ ਫੋਨ ਠੀਕ ਹੈ ਨਾ ਇਸ ਵਾਰੀ?
ਅੱਜ ਮੈਨੂੰ ਟਿੱਪ ਚਾਹੀਦੀ, ਪੰਜਾਹ ਪੰਜਾਹ ਰੁਪਏ ਇਕੱਠੇ ਕਰ ਲਓ ਸਾਰੇ ਜਣੇ।
ਠੀਕ ਹੈ, ਠੀਕ ਹੈ।
ਤੁਹਾਡੇ ਚੱਕਰਾਂ 'ਚ ਮੈਂ ਚੁੰਨੀ ਵੀ ਨਹੀਂ ਲਿਆਈ, ਦੇਖ ਲਓ। ਹੋਰ ਕਿਉਂ ਕਿਉਂ ਨਾ ਨਾ ਆਈ ਚੁੰਨੀ, ਉਹ ਦੇਖ ਮੰਨੀ ਪਾਉਣਾ ਸ਼ੁਰੂ ਕਰ ਦਿੱਤਾ।
ਨਹੀਂ ਆਣੀ ਚਾਹੀਦੀ। ਫੁਲਕਾਰੀ
ਆ ਸਾਨੂੰ ਮੜੀ ਆਏ ਕਰਨੀ।
ਕਰ ਲਓ ਤੇ ਚੱਲ ਕਿੰਨੇ ਕਾਏ ਪਤਾ ਨਹੀਂ ਕਾਹਤੋਂ, ਮੈਂ ਤਾਂ ਕਿਹਾ ਵੀ ਸੀ, ਦੇਖ ਬਾਰਾਂ ਵਜ ਗਏ।
ਯਾਰ ਲੇਟ ਬਹੁਤ ਹੋ ਗਈਆਂ ਸਾਰੀਆਂ ਨਾ। ਮਾਰੇ ਫੋਨ ਕਿਸੇ ਨੂੰ ਇੱਕ ਅੱਧੀ।
ਆਪਾਂ ਫੋਟੋਆਂ ਖਿੱਚ ਕੇ ਘਰੇ ਤੁਰ ਜਾਂਦੇ ਆ, ਵੀਡੀਓ ਬਣਾ ਕੇ ਕਿੱਧਰ ਰਹਿਣ
Good idea, good idea.
ਹਨਾ ਅਰਵਿੰਦ? ਮੈਂ ਕਿਹਾ ਆਪਾਂ ਫੋਟੋ ਫੋਟੋ ਖਿੱਚ ਕੇ ਘਰੇ ਤੁਰ ਜਾਂਦੇ, ਕਿੱਧਰ ਰਹਿਣ ਦਿੰਦੇ ਆ।
ਹਾਂ, ਕਿੱਦਾਂ ਰਹਿਣ ਦਿੰਦੇ, ਸਹੀ ਹੈ ਵੀ।
ਹੋਰ ਤੇ ਸਾਰਿਆਂ ਨੂੰ ਫੋਟੋ ਦਾ ਇਹ ਉਹ ਲੱਗਿਆ ਹੋਇਆ ਤੇ ਆਪਾਂ ਕਾਹਤੋਂ ਫੜੀਆਂ ਏਦਾਂ
ਮੈਂ ਬਸ ਮੈਂ ਨਹੀਂ ਜਾਣਾ ਮੈਂ ਤਾਂ।
ਆ। ਕਹਿੰਦੇ ਨੇ ਜਿਨ੍ਹਾਂ ਦੇ ਘਰੇ ਵਿਆਹ ਹੋਵੇ ਤੇ ਉਹ ਇਦਾਂ ਹੀ ਹੁੰਦਾ ਹੁੰਦਾ।
ਹੂੰ।
ਮੇਰਾ ਹਾਲ ਵੇਖ ਲਓ ਨਾ। ਮੈਂ ਮੈਂ ਇਸ ਵਾਰ ਮੈਂ ਇਸ ਵਾਰ ਸਾਰਾ ਮੈਨੇਜ ਕੀ ਕਰਨਾ ਸੀ, ਮੈਂ ਤੇ ਆਪਣਾ ਵੀ ਭੁੱਲ ਗਈ।
ਨਹੀਂ, ਤੈਨੂੰ ਕਾਹਦੇ ਕਾਲੇ ਸੀ?
ਮੈਂ ਤੈਨੂੰ ਪਤਾ ਸਵੇਰੇ ਮੈਂ ਫੋਨ ਕਰਨਾ ਭੁੱਲ ਗਈ। ਮੈਂ ਫਟਾਫਟ ਸਵੇਰੇ ਰਾਈਟ ਗਿਆਰਾਂ ਵਜੇ ਉਹਨਾਂ ਨੂੰ ਦਸ ਤੇ ਫੋਨ ਕੀਤਾ।
ਮਨਪ੍ਰੀਤ ਮੈਨ ਸਕਸੈਸ ਮੈਸੇਜ।
ਮੈਂ ਕਿਹਾ ਭਾਜੀ ਅੱਜ ਅਸੀਂ ਆਉਣਾ, ਰੈਡੀ ਸਾਰਾ ਕੁਝ? ਕਹਿੰਦੇ ਹਾਂਜੀ। ਮੈਂ ਕਿਹਾ ਜੇ ਮੈਂ ਫੋਨ ਨਾ ਨਾ ਕੀਤਾ ਤੇ ਮੈਂ ਕਿਹਾ ਸਾਰੀਆਂ ਨੇ ਮੇਰੇ ਗੱਲ ਪੈ ਜਾਣਾ, ਮੈਂ ਕਿਹਾ ਤੂੰ ਕੀ ਕਰਦੀ ਸੀ ਸਵੇਰ ਦੀ?
ਜ਼ਿਆਦਾ ਲੱਗ ਰਿਹਾ।
ਕਿ ਉਹੀ ਗੱਲ ਹੈ, ਗਿਆਰਾਂ ਵਜੇ ਟਾਈਮ ਦਾ ਬਾਰਾਂ ਵਜੇ।
ਅਗਲੀ ਵਾਰ ਤੋਂ ਦਸ ਵਜੇ, ਪਰ ਜਿਹੜੇ ਹਿਸਾਬ ਨਾਲ ਇਸ ਵਾਰ ਬੰਦੇ ਆਏ ਨੇ, ਮੈਨੂੰ ਲੱਗਦਾ ਵੀ ਅਗਲੀ ਵਾਰ ਤੋਂ ਜਮਾਂ ਹੀ ਹੋਰ ਗਿਣਤੀ ਘੱਟ ਜਾਣੀ।
ਦਸ ਦਾ ਟਾਈਮ। ਹਾਂ।
Hopefully I will not present you.
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਨੈਕਸਟ ਟਾਈਮ ਕੋਈ ਗੱਲ ਨਹੀਂ, ਅੱਗੇ ਆਏਂਗੇ ਤੇ ਸਹੀ, ਫਸਟ ਤੀਆਂ ਹੋ ਜਾਣਗੀਆਂ ਫਿਰ ਤੇਰੀਆਂ।
ਹੋਪਫੁਲੀ ਆਪ ਨੇੜੇ ਤੇੜੇ ਹੀ ਹੋਵੋ।
ਹਾਂ।
ਆਣੇ ਤਾਂ ਪੈਣਾ ਹੀ ਹੈ, ਆਣੇ ਤਾਂ ਫਿਰ ਵੀ ਪੈਣਾ।
ਮੈਂ ਕਿਹਾ ਹੋਪਫੁਲੀ ਆਪ ਨੇੜੇ ਤੇੜੇ ਹੀ ਹੋਵੋ।
ਤੇ ਤੁਸੀਂ ਉੱਥੇ ਹੋ।
ਮੇਰਾ ਤਾਂ ਬਸ ਤੂੰ ਰਹਿਣ ਹੀ ਦੇ, ਪਿਛਲੀ ਵਾਰ ਵੀ ਮੈਂ ਹੀ ਕਹਿ ਕੇ ਗਈ ਸੀ।
ਤੇਜਿੰਦਰ ਮੈਮ ਦਾ ਵੀ ਬੜਾ ਮਨ ਸੀ ਕੱਲ।
ਤੇ ਮੈਂ ਤੁਹਾਨੂੰ ਭੇਜ
ਤੇਜਿੰਦਰ ਮੈਮ ਦਾ ਤਾਂ ਬਹੁਤ ਸੀਗਾ।
ਤੇਜਿੰਦਰ ਕਹਿੰਦੀ ਯਾਰ ਫਿਰ ਕਿਚ ਕਿਚ ਬਹੁਤ।
ਹਾਂ, ਇਹ ਲੱਗਣ ਦਿਆ ਵੀ ਤੀਆਂ ਮਨਾਈਆਂ ਜਾ ਰਹੀਆਂ ਨੇ, ਫੋਨ ਫੜੇ ਹੋਏ ਸਾਰਿਆਂ ਦੇ ਕਿੱਦਾਂ।
ਮੈਂ ਅੱਜ ਕੱਲ ਇਹੀ ਤੀਆਂ ਨੇ।
ਸਾਰਿਆਂ ਨੇ ਫੋਨ ਫੜੇ, ਦੇਖੋ ਹਰੇਕ ਦੇ ਹੱਥ 'ਚ ਫੋਨ ਹੈ। ਇੱਧਰ ਆ ਜਿਹੜਾ ਮੇਰੇ ਕੋਲ ਬੰਦਾ ਖਲੋਤਾ, ਇਹਦੇ ਵੀ ਹੱਥ 'ਚ ਫੋਨ। ਤੁਸੀਂ ਫੋਨ ਤੇ ਦੇਖਣ ਆਏ ਹੋ ਸਾਰਾ ਕੁਝ ਕਿ ਸੈਲੀਬ੍ਰੇਟ ਕਰਨਾ ਹੈ? ਪਹਿਲਾਂ ਮੈਨੂੰ ਆਨਸਰ ਚਾਹੀਦਾ। ਨਹੀਂ, ਤੁਸੀਂ ਫੋਨ ਤੇ ਇੱਕ ਦੇਖੋ, ਨੰਬਰ ਇੱਕ, ਇਹਨਾਂ ਦਾ ਤਾਂ ਆਪਦਾ YouTube channel we I think so ਹਨਾ, ਹੈਗਾ ਨਾ ਭਾਜੀ ਦਾ, ਹੈ ਨਾ? ਇੱਧਰ ਆ ਦੇਖੋ।
ਦੇਖਿਓ ਕਿਤੇ ਕੱਲ ਨੂੰ ਮੈਂ ਮਾਰ ਪਾ ਕੇ ਆਵਾਂ।
ਕਾਲਿੰਗ ਕਰਕੇ ਬੁਲਾ ਰਹੀ ਆ ਵੀ ਅੱਜ ਸੈਲੀਬ੍ਰੇਟ ਚਲੋ ਚਲਾ ਲਓ ਵੀਰੇ, ਕੋਈ ਵਧੀਆ ਜਿਹਾ ਗਾਣਾ ਚਲਾ ਦਿਓ।
ਨਹੀਂ, ਉਹ ਤਾਂ ਕਾਲਿੰਗ ਕਰਕੇ ਬੁਲਾ ਰਹੇ ਨੇ ਬੰਦਿਆਂ ਨੂੰ। ਤੇ ਆ ਦੇਖੋ, ਇੱਧਰ ਇਹ ਵੀ ਫੋਨ ਤੇ ਲੱਗੇ ਹੋਏ ਨੇ, ਇੱਧਰ ਆ ਵੀ ਬੰਦਾ ਫੋਨ ਤੇ ਲੱਗਿਆ ਹੋਇਆ ਹੈ ਨਾ।
ਮੈਂ ਫੋਨ ਤੇ ਨਹੀਂ ਹੈਗੀ।
ਹੁਣ ਡਾਂਸ ਕਰਨਾ ਸ਼ੁਰੂ ਕਰਤਾ ਕਿ ਮੈਂ ਫੋਨ ਤੇ ਨਹੀਂ ਹੈਗੀ। ਇੱਧਰ ਡਾਂਸ ਟੀਚਰ ਨੂੰ ਫੜੋ ਪਹਿਲਾਂ, ਡਾਂਸ ਟੀਚਰ ਨੂੰ ਫੜੋ ਪਹਿਲਾਂ, ਫੋਨ ਫੜੋ ਇਹਨਾਂ ਦੇ ਹੱਥੋਂ।
ਫੋਨ ਮੇਰਾ ਬੈਗ 'ਚ ਹੈ। ਡਾਂਸ ਟੀਚਰ ਓਏ ਚਰਖਾ
ਹੈ, ਉਹਨੂੰ ਵੀ ਕੱਤ ਲੋ ਜਿਹੜਾ ਰਖਵਾਇਆ।
ਮੈਂ ਵੀ ਨਹੀਂ ਮਿਲਿਆ।
ਤੂੰ ਮੇਰਾ ਬੱਚਾ, ਮੇਰੇ ਕੋਲ ਆ ਜਾ।
ਅਜੇ ਬੰਦੇ ਆਏ ਨਹੀਂ ਹੈਗੇ, ਕਿੰਨੇ ਹੋਣਗੇ ਹੋਰ, ਮੈਨੂੰ ਤਾਂ ਘੱਟ ਹੀ ਲੱਗਦਾ। ਤਾਂ ਨਾਚ ਬਸੰਤੀ ਹੈ। ਦਮੂ, ਤੂੰ ਆਹ ਸੂਟ ਪਾਉਣਾ ਸੀ ਹੈ ਦਮਨ?
ਨਹੀਂ,
ਭਾਬੀ ਵੀ ਆਉਣਗੇ, ਆ ਰਹੀ ਹੈ।
ਤੇ ਨਹੀਂ, ਉਹਨੂੰ ਸੰਦੀਪ ਨੂੰ ਕਾਲ ਕਰਿਓ, ਕਿੱਥੇ ਆ ਸੰਦੀਪ?
ਮੈਂ ਕਹਿ ਰਹੀ ਸੀ ਆਪਾਂ ਕਾਫੀ ਮੰਗਵਾ ਲਈਏ।
ਕੁਝ ਮੰਗਵਾ ਲੈਂਦੇ ਆ, ਕੁਝ ਖਾ ਲੈਂਗੇ, ਕੁਝ ਹੋ ਜਾਏਗਾ।
ਬਿਮਾਰੀ ਬਹੁਤ।
ਆ ਰਹੀ ਹੈ, ਆ ਰਹੀ ਹੈ, ਆ ਰਹੀ ਹੈ ਵੀ ਸੁਣਾਉਣ ਆ ਰਹੀ ਹੈ।
ਚੱਲ ਮੈਂ ਉਹਨਾਂ ਨੂੰ ਭੱਜ ਕੇ ਗਏ ਕਿ ਅਸੀਂ ਕਾਫੀ ਭੇਜ ਦੋ। ਲੱਗ ਰਿਹਾ ਮੈਂ ਦੇਖੋ, ਮੈਂ ਨੈਕਲੇਸ ਵੀ ਇੱਥੇ ਆ ਕੇ ਪਾਇਆ, ਇਅਰਿੰਗਸ ਵੀ ਇੱਥੇ ਆ ਕੇ ਪਾਏ ਤੇ ਚੁੰਨੀ ਮੇਰੀ ਦਮਨ ਲੈ ਕੇ ਆਇਆ। ਦਮਨ, thank you. ਸਹੀ ਲੱਗ ਰਹੀ ਨਾ ਹੁਣ ਚੁੰਨੀ? ਮੈਂ ਠੀਕ ਲੱਗ ਰਹੀ ਹਾਂ? ਹੈਂ ਦਮਨ, ਤੂੰ ਇੰਨੀ ਡਾਊਨ ਨਾ ਹੋ, ਤੈਨੂੰ ਮੈਂ ਐਕਟਿਵ ਕਰ ਦੇਣਾ।
ਹੈਲੋ ਗਾਇਸ। ਬਸ।
ਭੇਜਾਂ ਭਾਜੀ ਨੂੰ ਤੇ ਤੁਹਾਡੀ ਘਰ ਵਾਲੀ ਦੇ ਲੋ ਕਿਤੇ ਨਖਰੇ ਦੇ ਹੀ ਮਾਰਨਾ। ਦੇਖ ਸਟਾਈਲ ਦੇਖੋ, ਵੱਜ ਰਹੇ ਪੂਰੇ ਫਾਰਮ 'ਚ। ਲੈਕਚਰ ਲਾ ਕੇ ਆਏ, ਐਡਜਸਟਮੈਂਟ ਹੈ, ਐਡਜਸਟਮੈਂਟ ਵੀ ਲਵਾਣੀ ਅੱਜ ਹੈ ਮਨਦੀਪ। ਮੈਂ ਕਿ ਕਾਫੀ ਟੀਚਰ ਐਬਸੈਂਟ, ਅੱਜ ਐਡਜਸਟਮੈਂਟ ਲਵਾਣੀ ਤੁਹਾਡੀ, ਠੀਕ ਹੈ? ਅੱਜ ਦੇ ਖੁਸ਼ ਨਾ ਹੋ ਤੁਸੀਂ।
ਸਟ੍ਰੈਸ ਨੇ ਦੱਸਿਆ ਡਾਕਟਰ ਨੇ, ਸਟ੍ਰੈਸ ਕਹਿੰਦੇ ਬ੍ਰੇਨ 'ਚ ਸਵੈਲਿੰਗ ਆਈ ਹੋਈ ਹੈ।
ਯਾਰ, ਇਹਦੇ ਡਾਕਟਰ ਵੀ ਕਹਿ ਕੇ ਸਟ੍ਰੈਸ ਹੈ।
ਸਵੈਲਿੰਗ ਹੈ ਕਹਿੰਦੇ, ਤਾਂ ਉਹਦੇ ਕਰਕੇ ਬਾਰ ਬਾਰ
ਜਿੰਨਾ ਸਟ੍ਰੈਸ ਕੱਢ ਕੇ ਅਸੀਂ ਕੀ ਕਰਾਂਗੇ?
ਡੀਜ਼ੀਨੈਸ ਹੁੰਦੀ ਹੈ ਫਿਰ ਉਹਨੂੰ।
ਪਤਾ ਨਹੀਂ ਉਹਦੇ ਕਰਕੇ ਸਟ੍ਰੈਸ ਕਹਿੰਦਾ ਜਾਂ ਤਾਂ ਸਰਵਾਈਕਲ ਹੈ ਜਾਂ ਸਟ੍ਰੈਸ ਹੈ।
ਹਾਂ, ਹਾਏ ਹਾਏ, ਸੁਣਾਣਾ ਕੋਈ ਟੈਨਸ਼ਨ ਲੈ ਮੈਂ ਨਾ
ਇਹ ਤਾਂ ਹੋ ਜਰਾ
ਬਟ ਹੈਗਾ ਯਾਰ, ਮੂੰਹ ਚ ਹੈਗਾ।
ਇੱਕ ਦੀਦੀ ਹੋਣੀ, ਇੱਕ ਦੀਦੀ ਠੀਕ ਨਹੀਂ, ਇੱਕ ਦੀਦੀ ਮੁੰਡੇ ਗਿਆ ਚਲੋ ਥੋੜੇ ਦਿਨਾਂ ਤੱਕ
ਵਧੀਆ ਸੁਨੇਹਾ ਮਿਲ ਲੈਂਦੇ ਲੋਕੀ ਹਨਾ।
ਆ। ਸਾਡੀ ਐਸਐਸਟੀ ਵਾਲੀ ਭੈਣ ਜੀ, ਇਹ ਬੰਦੇ ਲੋਕਲ ਨੇ ਤਾਂ ਛੇਤੀ ਆ ਗਏ ਨੇ। ਸਾਢੇ ਗਿਆਰਾਂ ਵਜੇ ਦਾ ਟਾਈਮ ਸੀਗਾ, ਇਹ ਬੰਦੇ ਸਾਢੇ ਬਾਰਾਂ ਆਏ ਨੇ।
ਪਤਾ ਕੀ ਹੈ, ਇਹ ਰਿਵਾਜ ਹੈ।
What I know,
ਸਾਰੀ
ਮੈਨੂੰ ਅੱਜ ਕੁਛ ਨਹੀਂ ਪਤਾ।
ਸੈੱਟ ਨਹੀਂ ਬੈਠੇ
ਆਇਆ ਭੁੱਖ ਲੱਗ ਰਹੀ ਹੈ।
ਮੈਂ ਆਰਡਰ ਦੇਤਾ ਜਾਨ ਤੁਹਾਡੇ ਆਉਣ ਤੋਂ ਪਹਿਲਾਂ।
ਬਈ ਯਾਰ, ਪਹਿਲਾਂ ਉਹ ਰੀਲ ਰੂਲ ਚ ਬਣਾ ਲਓ।
ਮੇਰੇ ਕੋਲ ਵੀ ਆਇਆ ਕਰ ਰਿਹਾ, ਮੈਂ ਮੰਮੀ ਆ ਇਹਨਾਂ ਦੀ, I am hungry.
ਸਾਰੀ ਜਵਾਨੀ ਤਾਂ Harpreet ਨੇ ਲੈ ਲਈ।
ਕਹਿੰਦਾ she is hungry, I am hungry. ਮੈਂ ਬੋਲਦਾ ਬੋਲਦਾ ਆ ਰਿਹਾ। ਬੈਠ ਕੇ ਪਾਣੀ ਪੂਣੀ ਪੀ ਲਓ। ਮੈਂ ਤਾਂ ਕੋਈ ਗਿਆਰਾਂ ਵੱਜ ਕੇ ਦਸ ਮਿੰਟ ਤੇ ਪਹੁੰਚ ਗਈ ਸੀ। ਹੋਰ ਮੈਂ ਤਾਂ ਕਦੋਂ ਦੀ ਆ ਕੇ ਬੈਠੀ ਆ।
ਮੈਂ ਵੀ ਚੱਕਣ ਲੱਗੀ ਸੀ, ਮੈਂ ਤਾਂ ਲੇਟ ਹੋ ਗਈ।
ਚਲੋ ਯਾਰ,
ਅੱਜ ਦੇਖੋ ਨਾ, ਬੰਦਾ ਕਹਿੰਦੇ ਜਿੰਨਾਂ ਦੇ ਘਰੇ ਵਿਆਹ ਹੁੰਦਾ ਉਹ ਬੰਦਾ ਪਹਿਲਾਂ ਹੀ ਆ ਜਾਂਦਾ। ਅੱਜ ਸਾਰੇ ਆ ਰਹੇ ਨੇ ਸਰਾਣੇ, ਸਾਨੂੰ ਭੁੱਖ ਲੱਗੀ ਹੈ, ਅਸੀਂ ਅੱਗੇ ਦੇਖ ਰਹੇ ਆ ਕੇ। ਫੋਟੋਆਂ ਕਰਾ ਲਓ ਘੜੀ ਚ ਘੜੀ ਤੱਕ ਢਿੱਡ ਭਰ ਜੂਗਾ।
ਫੋਟੋ
ਖਾ ਕੇ ਆ ਗਿਆ, ਆ ਗਿਆ, ਆ ਗਿਆ।
ਮੇਰਾ ਮੂੰਹ ਦੇਖ ਦੇਖ ਜਾਈ ਜਾਂਦਾ।
ਫਤਿਹ ਆਪਣੀ ਟੀਚਰਸ ਨੂੰ ਮਿਲ ਰਿਹਾ ਬੜਾ ਖੁਸ਼ ਹੋ ਕੇ।
ਕਦੇ ਉਧਰ ਦੀ ਆ ਕੇ ਦੇਖੀ, ਐਂ ਦੇਖਣ ਲੱਗ, ਕਦੇ ਉਧਰ ਦੀ ਆ ਕੇ।
ਵਿੱਚ ਹੀ ਚੁਗਲੀਆਂ ਸ਼ੁਰੂ ਹੋ ਜਾਣੀਆਂ, ਹੁਣ ਕੁਝ ਵੀ ਪਤਾ ਨੀ ਲੱਗਣਾ ਹੈਗਾ। ਤੇ ਲੱਗੇ ਪਏ ਦੇਖ, ਇੱਧਰ ਦੋ ਬੰਦੇ ਪੂਰੇ ਸੀਰੀਅਸ ਹੋਏ ਪਏ। ਕੀ ਗੱਲਾਂ ਚੱਲ ਰਹੀਆਂ? ਕੀ ਗੱਲਾਂ ਚੱਲ ਰਹੀਆਂ? ਜੇ ਅੱਜ ਵੀ ਟੈਂਟ ਦੀਆਂ ਗੱਲਾਂ ਕਰੀਏ, ਕੀ ਫਾਇਦਾ?
ਕਹਿੰਦੇ ਕਹਿੰਦੇ ਆ ਕਹਿੰਦੇ ਐ ਲੱਗ ਰਹੇ ਜਿਵੇਂ ਅੱਜ ਵਿਆਹ ਕੇ
ਮੈਂ ਕਿਹਾ ਸਵੇਰੇ ਸਵੇਰੇ ਆਨੰਦ ਕਾਰਜ ਵਾਲੇ ਇਸ ਇਸ ਤਰ੍ਹਾਂ ਵੀ ਤਿਆਰ ਹੋਇਆ ਹੋਇਆ
ਫੀਲਿੰਗ ਲੈ ਲੈਂਦੇ ਆ।
ਇਹ ਗੱਲ ਤੂੰ ਸਵੇਰੇ ਸਕੂਲ ਚ ਕਹੀਂ, ਸਾਡੇ ਮੂੰਹ ਵੇਖ ਕੇ।
ਹੁੰਦਾ। ਮੈਂ ਵੀ ਉੱਥੇ ਹੁੰਨੀ ਆ, ਮੈਂ ਵੀ ਉੱਥੇ ਹੁੰਨੀ ਆ।
ਇਹ ਗੱਲ ਦੀ ਕਹਿਣਗੇ ਸਵੇਰੇ ਤੇ ਵੇਖ ਕੇ।
ਮੈਂ ਕੱਲ ਨਾ ਸਰਬਜੀਤ ਨੂੰ ਕਿਹਾ, ਮੈਂ ਕਿਹਾ ਸਰਬਜੀਤ,
ਮੈਂ ਤਾਂ ਅਸਾਈਨਮੈਂਟ ਲੈਣੀ ਆ ਜਾ ਕੇ ਸਵੇਰੇ ਵੱਡੇ ਪਲੱਸ ਟੂ ਵਾਲਿਆਂ ਦੀ, ਉਹ ਬਣਾਉਣੀ ਆ ਜਾ ਕੇ।
ਅਜੇ ਵੀ ਅਸਾਈਨਮੈਂਟ ਘੁੰਮਣ ਦੀਆਂ ਦੁਬਾਰਾ ਇਹ ਲੋਕਾਂ 'ਚ ਜਿੱਥੇ ਮਰਜ਼ੀ ਲੈ ਜਾਓ।
ਮੈਂ ਨਾ ਸਵੇਰੇ ਸਵੇਰੇ ਸਰਬਜੀਤ ਨੂੰ ਕਿਹਾ, ਮੈਂ ਕਿਹਾ ਸਰਬਜੀਤ ਆ ਜਾ ਫਟਾਫਟ ਵੈਨ ਚੋਂ ਨਿਕਲ ਕੇ, ਮੈਂ ਕਿਹਾ ਸਟਾਫ ਰੂਮ ਦੇ ਵਿੱਚ ਆਪਣੇ ਰੋਣੇ ਵੀ ਤਾਂ ਰੋਣੇ ਹੀ ਨੇ ਜਾਣ ਸਾਰ।
ਹਾਂ, ਦੁੱਖ ਸੁੱਖ ਵੀ ਸਾਂਝੇ ਕਰਨੇ ਨੇ।
ਮੈਂ ਕਿਹਾ ਆਪਣੇ ਰੋਣੇ ਵੀ ਰੋਣੇ ਨੇ ਜਾਣ ਸਾਰ।
ਚਲੋ ਜੀ, ਬੈਠੋ ਗਾਇਸ, ਜਿਨ੍ਹਾਂ ਨੂੰ
ਗਾਇਸ, ਫਿਰ ਬੱਚੇ ਕੇ ਖੱਪ ਹੋਏਂਗੇ।
ਗਿੱਧਾ ਵੀ ਡਾਲੇਗੀ।
ਕਿੱਦਾਂ ਵੀ ਡਾਲेंगे।
ਹਾਂ, ਮੰਜੂ ਮੈਡਮ, ਚਲੋ ਬੈਠੋ, ਆ ਜਾਓ, ਆ ਜਾਓ।
ਚਲੋ ਮੈਂ ਫੁਲਕਾਰੀ ਲੈ ਕੇ ਆਉਣ ਲੱਗੀ।
ਆ ਪਈਆਂ ਇੱਥੇ ਲੈ ਲੈ ਕੇ ਫੋਟੋਆਂ
ਆ ਦੁਪੱਟਾ ਨਾ ਹੈਵੀ ਆ, ਸਮਝ ਸਮਝ ਨਹੀਂ ਲੱਗਦੀ। ਹਾਂ, ਮੈਂ ਕਿਹਾ ਠੀਕ ਹੈ।
ਲੈ ਲੈ ਕੇ ਫੋਟੋਆਂ ਚਾਹੀਏ ਫੁਲਕਾਰੀਆਂ ਫੁਲਕਾਰੀਆਂ। ਚਲੋ ਬੈਠੋ, ਥੋੜੀ ਜਿਹੀ ਚੁਗਲੀਆਂ ਕਰੀਏ, ਢਿੱਡ ਹੋ ਗਈ। ਆ ਜਾ। ਆਇਆ ਮੱਧੂ।
ਖੜੀ ਹੋ, ਬੈਠੋ ਬੈਠੋ, ਤੁਸੀਂ ਅੱਗੇ ਆ ਜਾਓ।
ਮੈਡਮ ਤੁਸੀਂ ਐਂਡ ਤੇ ਆਇਆ ਇੱਥੇ ਆਇਆ।
ਐਂਡ ਤੇ ਆ ਮੋਰ ਅੱਗੇ ਪਹਿਲਾਂ ਫੜ ਕੇ ਐ ਮੋਰ ਬਣਨਾ ਚਾਹੀਦਾ। ਦੇਖੋ ਪਲੀਜ਼ ਸਿੰਗਰ ਕੈਸੇ ਚੇਅਰ ਲੈ ਲਓ।
ਚੱਲ ਖੜ ਕੇ ਬੈਠੋ ਬਈ ਸਾਰੇ। ਏਦਾਂ ਨਹੀਂ।
ਤੁਸੀਂ ਬੈਠਣਾ, ਮੈਂ ਤਾਂ ਇੱਥੇ ਬੈਠੂਗੀ, ਤੁਸੀਂ ਕੋਈ ਨਹੀਂ ਬੈਠ
ਨੀਚੇ ਆ ਜਾ,
ਕਿੱਥੇ? ਮੈਂ ਪਿੱਛੇ ਲੈ ਕੇ ਆਣਾ। ਆਈ ਕੁੱਤੇ ਫੱਟਤੀ।
ਚਲੋ ਠੀਕ ਹੈ, ਆਇਆ।
ਬੈਠ ਕੇ ਚਲੋ, ਮੈਂ ਚਲਾਉ ਚੁੰਨੀ ਹੁਣ।
ਹਾਂ, ਚਲੋ ਸਾਰੇ ਪ੍ਰੈਕਟਿਸ।
ਬਣਾ
ਸਾਡੇ ਦਿਲ ਉੱਤੇ, ਸਾਡੇ ਦਿਲ ਉੱਤੇ, ਸਾਡੇ ਦਿਲ।
ਬਸ ਠੀਕ ਹੈ।
ਚਲੋ ਬਈ, ਚਲੋ ਆਏ ਨਹੀਂ ਪਤਾ ਤੁਸੀਂ ਆ ਆਇਓ।
ਐਕਟਿੰਗ ਕਰੋ, ਐਕਟਿੰਗ।
ਅੱਜ ਆਪਣੇ ਭਤੀਜੇ ਨੂੰ ਤੂੰ ਹੀ ਸਕੂਲ ਛੱਡਿਆ।
ਤੇ ਕਰਦੇ ਲੱਗਦਾ ਡਰ ਨੀ ਛਿੱਤਰਾਂ ਤੋਂ, ਨਾ ਪਾਈ ਧੌਣ ਵਿੱਚ ਕਾਨੀ ਗੋਲੀ ਚੱਲਦੀ ਮਿੱਤਰਾਂ ਤੋਂ, ਨਾ ਪਾਈ ਧੌਣ ਵਿੱਚ ਕਾਨੀ ਗੋਲੀ। ਜੱਟਾਂ ਵੇ ਜਦ ਜਾਂਦੀ ਮੁੜਦੀ ਆ, ਨਾਲ ਬੈਟਰੀ ਵਰਗੀ ਹੱਥ ਫੜ ਕੇ ਤੁਰਦੀ ਆ।